ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ VIP Pendu channel ਦੇ ਵਿੱਚ। ਸੋ ਥੰਬਨੇਲ ਤੁਸੀਂ ਦੇਖ ਲੈਣਾ ਵਾ। ਸੋ ਅੱਜ ਹੀ ਕਰਦੇ ਆਪਾਂ ਵੀਡੀਓ ਸ਼ੁਰੂ ਜੀ।
ਬਣਾਉਣ ਜਾ ਰਹੇ ਹਾਂਗੇ ਆਲੂ ਪਕੌੜੇ, ਆਲੂਆਂ ਦੇ ਪਕੌੜੇ। ਤੇ ਬਾਰਿਸ਼ ਹੋਈ ਸੀਗੀ, ਮੌਸਮ ਪੂਰਾ ਘੈਂਟ ਸੀ।
ਇੱਕ ਹੋਰ ਆ ਗਿਆ ਜੀ ਆਸ਼ਕ। ਇਹਨੇ ਪਿੱਛੇ ਜੇ ਨਾ ਲਵ ਸਟੋਰੀ ਸੁਣਾਈ ਸੀ ਆਪਣੀ, ਉਦੋਂ ਦੇ ਸਾਡਾ ਟਾਈਮ ਨਹੀਂ ਸੀ ਲੱਗਾ, ਨਹੀਂ ਤੇ ਇਹਦਾ ਵੀ ਇਹਨੂੰ ਆਪਾਂ ਜਵਾਬ ਪੂਰਾ ਦੇਣਾ ਸੀ, ਰਿਪਲਾਈ ਇਹਨੂੰ ਦੇਣਾ ਸੀ, ਪਰ ਥੋੜਾ ਨਾ ਬਿਜੀ ਹੋਣ ਕਾਰਨ ਇਹਦੀ ਵੀਡੀਓ ਨਹੀਂ ਪਈ ਵਿੱਚ। ਕਹਿੰਦਾ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਦੇ ਪਕੌੜੇ। ਠੀਕ ਆ ਭਰਾ, ਬਣਾਓ, ਵਧੀਆ ਗੱਲ ਆ। ਤੁਸੀਂ ਹੁਣ ਪਕੌੜੇ ਬਣਾਇਆ ਕਰਨੇ ਆ, ਇਹੋ ਕੋਈ ਘਰ 'ਚ ਬਹਿ ਕੇ ਬਣਾਉਣਾ ਵਾ, ਕਿਉਂਕਿ ਕੰਮ ਕਰਨ ਜੋਗੇ ਤੇ ਤੁਸੀਂ ਰਹੇ ਨਹੀਂ ਵੀਰ। ਹੁਣ ਤੁਸੀਂ ਬਸ ਘਰ ਪਕੌੜੇ ਬਣਾ ਲਏ ਜਾਂ ਕੋਈ ਸਬਜ਼ੀਆਂ ਬਣਾ ਲਈਆਂ, ਬਣ ਜਾਓ ਹਲਵਾਈ, ਕਰੋ ਬੀਬੀਆਂ ਦੀ ਗੁਲਾਮੀ ਬਣੀ, ਕਰੀ ਜਾ ਘਰ ਕੰਮ ਬੈਠਾ।
ਤੇ ਇਸੇ ਕਰਕੇ ਇਹਨਾਂ ਨੇ ਕਰਾਇਆ ਹੋਇਆ ਵਿਆਹ। ਸੋ ਜਿਆਦਾ ਅੱਜ ਕੱਲ ਕੀ ਕਰਦੇ ਪਏ ਆ, ਵਿਆਹ ਇਸ ਕਰਕੇ ਕਰਦੇ ਪਏ ਆ ਕਿਉਂਕਿ ਆਪਾਂ ਕਰੀਏ vlog ਸ਼ੁਰੂ, ਕਿਉਂਕਿ ਸੌਖੀ ਕਮਾਈ ਆ, ਠੀਕ ਆ, ਤੇ ਬਹੁਤ ਵਧੀਆ ਕੰਮ ਆ ਇਹਨਾਂ ਵਾਸਤੇ, ਸਾਡੇ ਵਾਸਤੇ ਨਹੀਂ ਆ, ਠੀਕ ਹੈ ਨਾ। ਸੋ ਐਵੇਂ ਚਵਲਾਂ ਮਾਰਨ ਆ ਗਏ ਆ, ਹੁਣ ਦੇਖਦੇ ਨੇ ਚਵਲਾਂ ਗਾੜੀ ਗਾੜੀ ਕੀ ਕਹਿੰਦੇ ਆ। ਸੋ ਤੁਹਾਨੂੰ ਵੀ ਇਸ ਵੀਡੀਓ ਵਿੱਚ ਦਿਖਾਉਂਦੇ ਆ ਨਾਲ ਨਾਲ।
ਤੇ ਬਾਕੀ ਗਾਇਸ ਹੁਣ ਆਪਾਂ ਆਲੂ ਸਾਰੇ ਦੇ ਥੋੜੇ ਜਿਹੇ ਰਹਿ ਗਏ, ਇਹ ਕੱਟ ਕੇ ਤੇ ਫਿਰ ਆਪਾਂ ਅੰਦਰ ਮਿਲਦੇ ਆਂ, ਠੀਕ ਹੈ।
ਉਹ ਕਿੱਥੇ ਚੱਲਾ ਵਾ?
ਉਹ ਯਾਰ ਉਹ ਆਖਣ ਡੇ ਅਸੀਂ ਅੰਦਰ ਮਿਲਦੇ ਆ, ਮੈਂ ਉੱਥੇ ਚੱਲਿਆ ਹੀ ਮਿਲਣ ਫਿਰ।
ਉਹ ਤੈਨੂੰ ਨਹੀਂ ਮਿਲਣਾ ਭਰਾਵਾ, ਉਹਨਾਂ ਨੇ ਬਲੌਗ ਬਣਾਉਣਾ ਵਾ, ਕੈਮਰਾ
ਹਾਂ।
ਓ ਅੱਛਾ,
ਲੈ ਜਾਣਾ ਵਾ ਅੰਦਰ, ਫੇਰ ਵਿਖਾਉਣਾ ਵਾ ਅੰਦਰ ਕਿੱਦਾਂ ਪਕੌੜੇ ਕੱਢੀ ਦੇ ਆ, ਕਿਉਂਕਿ ਤੈਨੂੰ ਪਤਾ ਵਾ ਇਹ ਜਿਹੜੇ ਆਲੂ ਵਾਲੇ ਪਕੌੜੇ ਕੱਢਣ ਦੇ ਆ ਨਾ, ਕਦੀ ਵੇਖੇ ਨਹੀਂ ਹੋਣੇ ਤੂੰ। ਵੇਖੇ ਕਦੀ?
ਸਹੀ ਗੱਲ, ਨਹੀਂ ਵੇਖੇ ਨਾ, ਵੇਖੇ ਨਹੀਂ ਮੈਂ, ਮੈਨੂੰ ਪਤਾ ਹੀ ਨਹੀਂ ਆਲੂ ਵਾਲੇ ਪਰੌਂਠੇ ਵੀ ਹੁੰਦੇ ਆ।
ਆਲੂ ਵਾਲੇ ਪਰੌਂਠੇ ਤੇ ਛੱਡ ਕੇ ਨਾ ਪਕੌੜੇ ਵੀ ਹੁੰਦੇ ਹੀ ਆਲੂਆਂ ਦੇ।
ਅੱਛਾ,
ਆਹੋ, ਇਹ ਵਿਖਾਉਣ ਲੱਗੇ ਆ, ਸਭ ਤੋਂ ਫੁੱਦੂ ਪਕੌੜੇ ਕੱਢਣੇ ਹੁੰਦੇ ਆ, ਜਿਹੜਾ ਬੇਕਾਰ ਪਕੌੜੇ ਕਰ ਦੇਣੇ ਇਹਨਾਂ ਨੇ। ਤੇ ਰਹੀ ਗੱਲ ਬਾਕੀ, ਵੇਖੋ ਕਈ ਬਲੌਗਰ ਵੀਰ ਭਰਾ ਆਏ, ਠੀਕ ਆ, ਉਹਨਾਂ ਨੇ ਆਪਣੀਆਂ ਜਨਾਨੀਆਂ ਨੂੰ ਡਾਇਆ ਕਿ ਸਬਜ਼ੀ ਬਣਾਓ, ਜਨਾਨੀ ਉਹ ਬਣਾਉਂਦੀ ਹੈ, ਜਨਾਨੀ ਇਹ ਬਣਾਉਂਦੀ ਆ। ਇੱਕ ਇਹ ਆ ਗਿਆ ਵਾ ਵੱਖਰੇ ਹੀ ਤਰੀਕੇ ਦਾ ਬਲੌਗਰ, ਠੀਕ ਆ, ਤੇ ਇਹ ਸਬਜ਼ੀ ਬਣਾਉਣ ਡਿਆ ਪਿਆ ਹੁਣ ਆਪ, ਆਪ ਹੀ ਇਹ ਸਬਜ਼ੀਆਂ ਬਣਾਉਂਦਾ ਵਾ, ਆਪ ਹੀ ਇਹ ਪਕੌੜੇ ਕੱਢਦਾ ਵਾ, ਇਦਾਂ ਦੇ ਕੰਮ ਕਰਦਾ ਏ।
ਵਿਆਹ ਵੀ ਇਸ ਕੰਮ ਨੂੰ ਕਰਾਇਆ ਵਾ ਕਿ ਬਸ ਜਨਾਨੀ ਥੱਲੇ ਲੱਗ ਕੇ ਰਹਿਣਾ, ਬਸ ਉਹੀ ਕੰਮ ਹੁਣ ਇਹ ਕਰਦਾ ਪਿਆ ਵਾ। ਹੈ ਦੱਸ, ਹੁਣ ਕੱਲੇ ਆਲੂ ਚੀਰ ਨਹੀਂ ਸਕਦੀ ਉਹ? ਚੀਰ ਸਕਦੀ ਹੈ ਨਾ, ਪਰ ਨਾ ਆਹੀ ਵਿੱਚ ਆਉਣਾ ਹੀ ਆਉਣਾ, ਵਿੱਚ ਉਂਗਲੀ ਅਡਾਉਣੀ ਹੀ ਆਉਣੀ ਆ, ਠੀਕ ਹੈ ਨਾ।
ਉਹ ਉਹ ਚੀਜ਼ ਨਹੀਂ, ਉਹ ਚੀਜ਼ ਨਹੀਂ ਨਾ। ਫਿਰ ਉਦੋਂ ਕਿਹਾ ਸੀ ਤੁਸੀਂ, ਉਹ ਕਹਿੰਦੀ ਕਿ ਤੁਸੀਂ ਦੱਸੋ ਮੇਰੇ ਲਈ ਕੀ ਕਰੋਗੇ ਜਾਨੂ, ਜੋ ਤੁਸੀਂ ਆਖੋਗੇ ਨਾ ਉਹ ਕਰਾਂਗੇ। ਕਰੀ ਜਾਣ ਗੁਲਾਮਗਿਰੀ, ਕੱਢੀ ਜਾ, ਕਦੀ ਪਕੌੜੇ ਕੱਢ ਕੇ ਖਵਾਲ ਤੇ, ਕਦੀ ਭਾਂਡੇ ਮਾਂਜ ਤੇ, ਕਦੀ ਪੋਚਾ ਲਾ ਲਿਆ। ਮੰਨ ਲਓ ਗੱਲਾਂ ਸਾਰੀਆਂ ਇਹਨਾਂ ਦੀਆਂ। ਉਦੋਂ ਕਹਿ ਬੈਠਾ ਹੀ ਉਹ ਫੁੱਲੀਆਂ ਫੁੱਲੀਆਂ 'ਚ, ਜਾਨੂ ਤੁਸੀਂ ਇੱਕ ਵਾਰੀ ਮੇਰੇ ਨਾਲ ਵਿਆਹ ਤੇ ਕਰਾਓ, ਮੈਂ ਤੁਹਾਡੀ ਹਰ ਗੱਲ ਮੰਨਿਆ ਕਰੂੰਗਾ। ਹੁਣ ਇਹ ਗੱਲਾਂ ਜੇ ਮਨਾਉਣ ਦੀ ਕਿ ਨਹੀਂ ਅਗਲੀ?
ਤੇ ਤੁਹਾਨੂੰ ਦਿਖਾਵਾਂਗੇ ਵੀ। ਚਲੋ ਟੇਸਟ ਤਾਂ ਤੁਸੀਂ ਕਰ ਨਹੀਂ ਸਕਦੇ ਹਨਾ।
ਉਹ ਤੂੰ ਕੀ ਇਹਨੂੰ ਕਦੇ ਦਾ ਫੁੱਦੂ ਬਣਾਇਆ? ਉਹ ਗੱਲ ਮੈਨੂੰ ਘੰਟਾ ਹੋ ਗਿਆ ਮੈਂ ਲਫਾਫਾ ਫੜ ਕੇ ਬੈਠਾ। ਮੈਂ ਕਿਹਾ ਜਿੰਨੇ ਤੂੰ ਪਕੌੜੇ ਕੱਢਣ ਡਿਆ, ਕੁਛ ਮੈਨੂੰ ਵੀ ਪਾਉਂਗਾ, ਅਸੀਂ ਵੀ ਖਾਵਾਂਗੇ ਆਲੂ ਵਾਲੇ ਪਕੌੜੇ। ਤੇ ਤੂੰ ਗਾੜੀਓਂ ਕਹਿ ਨਹੀਂ ਟੇਸਟ ਨਹੀਂ ਤੁਸੀਂ ਕਰ ਸਕਦੇ। ਤੇ ਫਿਰ ਤੈਨੂੰ ਜੇ ਇੰਨਾ ਪਤਾ ਵਾ ਕਿ ਜੇ ਅਸੀਂ ਟੇਸਟ ਨਹੀਂ ਕਰ ਸਕਦੇ, ਤੇ ਫਿਰ ਤੂੰ ਕਿਉਂ ਸੁਣਾਈ ਜਾਂਦਿਆ ਸਾਨੂੰ ਕਿ ਐਦਾਂ ਬਣਾਉਣੇ ਆ, ਐਦਾਂ ਬਣਾਉਣੇ? ਤੇਰਾ ਇਰਾਦਾ ਹੋਣਾ ਅਸੀਂ ਕੋਲੋਂ ਆਲੂ ਫੂਕੀਏ, ਕੋਲੋਂ ਤੇਲ ਫੂਕਾਂ ਤੇ ਫੇਰ ਪਕੌੜੇ ਕੱਢਾਂ ਤੇ ਵੇਸਣ ਕੋਲੋਂ ਫੂਕਾਂ, ਫੇਰ ਮੈਂ ਘਰੋਂ ਗਾਲਾਂ ਖਾਵਾਂ।
ਤੇ ਆਹ ਵੇਖ ਲਓ ਯਾਰ, ਹੋਰ ਕੀ ਕਰ ਸਕਦੇ ਆ, ਵੇਖ ਲਓ ਨਾ ਇਹਨਾਂ ਨੂੰ ਆਪ ਮਾਸਾ ਕੋਈ ਜਾਚ ਨਹੀਂ ਕਿ ਚੀਜ਼ ਦੀ। ਆ ਆ ਗਏ ਜਿਵੇਂ ਕਿ ਸੋਸ਼ਲ ਮੀਡੀਆ ਤੇ ਪਕੌੜੇ ਕੱਢਣ ਹੈ, ਆਪ ਨੂੰ ਯਾਦ ਨਹੀਂ ਪਕੌੜੇ ਕੱਢਣ ਦੀ। ਪਿੱਛੋਂ ਪਿੱਛੋਂ ਘਰਦਿਆਂ ਨੇ ਪੁੱਛਿਆ ਨਾ ਕਿ ਪਕੌੜੇ ਕਿੱਦਾਂ ਨਿਕਲਦੇ ਆ, ਪਹਿਲਾਂ ਵੇਖ ਵੂਖ ਕੇ ਸਾਰਾ ਹਿਸਾਬ ਕਿਤਾਬ ਲਾ ਕੇ ਫੇਰ vlog ਸ਼ੁਰੂ ਕਰਨ ਲੱਗੇ ਆ। ਉਹ ਯਾਰ ਕੋਈ ਚੱਜ ਦੀ ਚੀਜ਼ ਬਣਾ ਲਿਆ ਕਰੋ ਹੈ ਕਿ ਬਸ ਪਕੌੜਿਆਂ 'ਚ ਹੀ ਰਹਿਣਾ ਸਾਰੀ ਉਮਰ।
ਤੇ ਦੱਸਾਂ ਕੀ ਕਰਦੇ ਆ? ਹਾਈ ਗਾਇਜ਼, ਅੱਜ ਨਾ ਠੰਡਾ ਮੌਸਮ ਹੀ ਤੇ ਸਾਡਾ ਦਿਲ ਕੀਤਾ ਕਿ ਪਕੌੜੇ ਖਾਣ ਨੂੰ, ਤੇ ਅਸੀਂ ਅੱਜ ਪਕੌੜੇ ਖਾਣ ਲੱਗੇ ਆ। ਯਾਰ ਮਤਲਬ ਜੇ ਗਰਮੀ ਮੌਸਮ ਆ ਤੇ ਫਿਰ ਤੁਸੀਂ ਕੀ ਖਾਓਗੇ ਦੱਸੋ ਨਾ? ਫਿਰ ਬਰਫ਼ ਖਾਂਦੇ ਹੋਣੇ ਤੁਸੀਂ।
ਯਾਰ ਜੇ ਤੁਹਾਨੂੰ ਪਕੌੜੇ ਦੀ ਇੰਨੀ ਪਈ ਆ, ਖਾਣੇ ਆ ਤੁਸੀਂ ਖਾਓ, ਤੇ ਪਰ ਲੋਕਾਂ ਨੂੰ ਐਵੇਂ ਜਾਣ ਕੇ ਟਾਈਮ ਖਰਾਬ ਕਰਦੇ ਲੋਕਾਂ ਦਾ ਵੀਡੀਓ ਬਣਾ ਕੇ ਕਿ ਅੱਜ ਤੁਹਾਨੂੰ ਪਕੌੜੇ ਬਣਾਉਣੇ ਸਿਖਾਉਂਦੇ ਹੈ। ਉਹ ਕਹਿੰਦੇ ਅਕਲ ਨੂੰ ਹੱਥ ਮਾਰੋ ਕਿਤੇ।
ਯਾਰ ਇਹਨੂੰ ਆਪ ਨੂੰ ਕਿਹੜਾ ਆਉਂਦੇ ਆ? ਉਹ 3 ਕਿਲੋ ਆਲੂ ਚੀਰ ਕੇ ਬਹਿ ਗਿਆ ਈ। ਉਹ ਬੰਦਾ ਪੁੱਛੇ ਕਿ 15 ਜਾਣਿਆਂ ਦੇ ਪਕੌੜੇ ਆ ਜਿਹੜੇ ਤੂੰ ਕੱਢਣ ਡਿਆ ਵਾ, ਤੂੰ ਕੱਲਾ ਕੱਢ ਕੇ ਬਹਿ ਜਾਣ ਲੱਗਾ। ਉਹ ਗੱਲ ਕਿ ਕਿਲੋ ਅੱਧਾ ਕਿਲੋ ਦੇ ਵਿੱਚੋਂ ਪਕੌੜੇ ਕੱਢ ਲੈਣੇ ਆਲੂਆਂ ਦੇ, ਬਾਕੀ ਚੱਲਣ ਦੇ ਡੰਗਰਾਂ ਨੂੰ।
ਉਹ ਗੱਲ ਮੇਨ ਇਹ ਆ ਕਿ ਉਹ ਕੁੜੀ ਨੂੰ ਮੈਨੂੰ ਲੱਗਦਾ ਮਾਸਾ ਜਾਚ ਨਹੀਂ, ਮਾੜੀ ਮੋਟੀ ਹੈਗੀ ਆ ਫਿਰ ਵੀ ਆਲੂ ਨੂੰ ਲੈਂਦੀ ਹੈ। ਉਹ ਤੇ ਬਸ ਉਦਾਂ ਹੀ ਆਈ ਆ ਕਿ ਲਾਗੇ ਹਾਂ ਕਿ ਉਹ ਦਿਖੀ ਜਾਵੇ, ਇਦਾਂ ਤਾਦੀ ਬਿਠਾਈ ਉਹਨੇ ਲਾਗੇ ਕਿ ਬਸ ਵਿਊ ਵੀ ਉਹਦੇ ਸਿਰ ਤੇ ਮਿਲਦੇ ਆ। ਮੈਨੂੰ ਲੋਕਾਂ ਨੇ ਕੀ ਕਰਨਾ ਵੇਖ ਕੇ ਹੈ, ਵੇਖਣਾ ਤੇ ਮੇਰੀ ਜਨਾਨੀ ਨੂੰ ਆ, ਠੀਕ ਆ। ਇਹ ਸਾਰੇ ਤਰੀਕੇ ਹੁੰਦੇ ਆ ਇਹਨਾਂ ਦੇ।
ਤੇ ਜੇ ਬੰਦਾ ਪੁੱਛੇ ਕਿ ਜੇ ਤੂੰ ਮਤਲਬ ਜ਼ਿਆਦਾ ਸਿਆਣਾ ਵਾ, ਤੇ ਫਿਰ ਜੇ ਤੂੰ ਚਾਹੁੰਨਾ ਕਿ ਹਨਾ ਕਿ ਤੂੰ ਮਤਲਬ ਜਨਾਨੀ ਦੇ ਸਿਰ ਤੇ ਨਹੀਂ ਵਿਊ ਖਾਣ ਡਿਆ, ਤੇ ਤੂੰ ਜਨਾਨੀ ਨੂੰ ਲਿਆਈ ਨਾ, ਕੀਤਾ ਕੀ ਉਹਨੇ ਕੰਮ ਦੱਸ? ਕੋ ਕਾਂਡੀ ਉਹ ਨਾ ਉਹਨੇ ਪਕੌੜੇ ਕੱਢੇ, ਨਾ ਉਹਨੇ ਮਤਲਬ ਮਾੜੇ ਮੋਟੇ ਕਿਤੇ ਚੀਰੇ ਇੱਕ ਦੋ ਵੀ ਕਿਤੇ ਕਹਿਣ ਕੂਹਣ ਤੇ ਹੱਥ ਉੱਤੇ ਜੋੜੇ ਹੋਣੇ, ਵੇਖ ਲੈ ਬਲੌਗ ਬਣ ਡਿਆ, ਬੇਇੱਜ਼ਤੀ ਬੜੀ ਹੋਣੀ ਆ। ਔਰ ਰਿਸ਼ਤੇਦਾਰਾਂ ਨੇ ਵੇਖ ਲੈਣਾ ਈ ਉਹ ਬਲੌਗ, ਉਹਨਾਂ ਕਹਿਣਾ ਲੈ ਇਹਦੀ ਬੁੱਢੀ ਨੂੰ ਆਲੂ ਚੀਰਨੇ ਵੀ ਨਹੀਂ ਆਉਂਦੇ, ਤਾਂ ਕਰਕੇ ਚੀਰੇ ਉਹ। ਨਹੀਂ ਤੇ ਇਹ ਵੀ ਆਲੂ ਨਾ ਚੀਰਦੀ ਮੇਰੇ ਹਿਸਾਬ ਨਾਲ।
ਕੱਲੇ ਉਹਨਾਂ ਨੂੰ ਨਹੀਂ ਦੱਸ ਰਿਹਾ, ਤੁਸੀਂ ਵੀ ਦੇਖ ਲਓ ਦੋਨੇ ਜਾਣੀਆਂ ਗੌਰ ਨਾਲ।
ਵੇਖ ਲਿਆ ਹਲਵਾਈ, ਐਦਾਂ ਦੇ ਹਲਵਾਈ ਸੱਦ ਲਿਆ ਕਰੋ, ਬਹੁਤ ਤੁਹਾਡਾ ਖਰਚਾ ਘੱਟ ਲੱਗੂਗਾ। ਭਲਾ ਕਿਉਂ? ਕਿਉਂ ਵੀ ਇਹਨੇ 3 ਕਿਲੋ ਆਲੂ ਚੀਰ ਲਏ ਆ ਤੇ ਮੇਰੇ ਹਿਸਾਬ ਨਾਲ 200 ਗ੍ਰਾਮ ਨਹੀਂ ਆ ਜਿਹੜਾ ਵੇਸਣ ਵਾ ਤੇ ਪਾਉਣ ਡਿਆ ਵਾ। ਪਕੌੜੇ ਕੋ ਆਪ ਕੋ ਵੀ ਨਹੀਂ ਪੂਰੇ ਨਿਕਲਣੇ ਸਹੀ ਤਰੀਕੇ ਨਾਲ। ਬਾਅਦ ਚ ਇਹਨੇ ਵੱਖਰਾ ਘੋਲ ਕੇ ਦੱਸਣਾ ਤੇ ਇਹ ਦੱਸਣ ਡੇ ਹੁੰਦੇ, ਗਾਇਜ਼ ਇੰਨਾ ਤੁਸੀਂ ਵੇਸਣ ਪਾ ਲਓ ਤੇ ਤੁਹਾਡੇ ਪਕੌੜੇ ਬਹੁਤ ਬੈਸਟ ਨਿਕਲਣਗੇ। ਤੇ ਇੰਨਾ ਨਹੀਂ ਪਰ ਦੱਸਣਾ ਕਿ ਸਾਡੇ ਕੋਲ ਆਪਣੇ ਕੋ ਨਹੀਂ ਨਿਕਲੇ, ਅਸੀਂ ਤੇ ਕੱਟ ਕੇ ਸੀਨ ਲਾਏ ਤੇ ਫੇਰ ਦੋਹਰੇ ਕਢਵਾਏ ਆ ਕਿਸੇ ਕੋ, ਤੇ ਫੇਰ ਪਕੌੜੇ ਪੂਰੀਆਂ, ਫੇਰ ਪਕੌੜਿਆਂ ਦੀ ਪੂਰੀ ਪਈ ਆ।
ਤੇ ਨਾਲੇ ਵੇਖਿਆ, ਤੁਹਾਨੂੰ ਪਹਿਲਾਂ ਆਖਿਆ ਨਾ ਜਨਾਨੀ ਨੂੰ ਕੁਛ ਨਹੀਂ ਬਣਾਉਣਾ ਆਉਂਦਾ, ਉਹ ਵੀ ਆਖਣ ਡਿਆ ਮੈਨੂੰ ਆ ਤੂੰ ਵੀ ਸਿੱਖ ਲੈ, ਵਿੱਚ ਪਕੌੜੇ ਬਣਾਉਣਾ ਸਿੱਖ ਲੈ, ਉਹ ਤੇ ਕੁਛ ਸਿੱਖਣਾ ਨਹੀਂ ਤੂੰ ਹੈ। ਬਸ ਇਹੀ ਕਰਤੂਤਾ ਕਰਨ ਵਾਲੇ ਆ, ਜਾਂ ਉਹਨੂੰ ਸਿਖਾ ਮਿਲਾਂਗੇ ਉਹਨੂੰ। ਮੇਰੇ ਖਿਆਲ ਨਾਲ ਕੰਮ ਕਾਰ ਮਾਸਾ ਵੀ ਨਹੀਂ ਆਉਂਦਾ ਹੋਣਾ, ਠੀਕ ਆ। ਇਹ ਵੀ ਮੈਂਕੂ ਵਾਂਗੂ ਹੀ ਆ, ਕੀ ਨਾਂ ਦਾ ਕਿਹੜਾ ਨਾਂ ਚੇਤਾ ਭੁੱਲ ਜਾਂਦਾ ਉਹਦਾ, ਉਹਦੇ ਵਾਲੇ ਹਾਲਾਤ ਹੋਏ ਪਏ ਆ। ਸਿਰਫ ਵਿਆਹ ਕਰਾ ਕੇ ਲਿਆਂਦੀ ਆ, ਹੋਰ ਕੁਛ ਨਹੀਂ ਆ। ਬਸ ਉਹਨੂੰ ਪਤਾ ਹੋਣਾ ਮੁੰਡੇ ਨੂੰ ਕਿ ਚੱਲ ਅਸੀਂ ਕਿੱਦਾਂ ਕਰਨਾ ਵਿਆਹ ਕਰਾ ਕੇ ਕਰਨਾ ਕੀ ਹੈ, vlog ਹੀ ਪਾਉਣੇ ਆ, ਘਰ ਮਾਨ ਨਾਲ vlog ਪਾਈ ਜਾਵਾਂਗੇ। ਆਹੋ, ਤੇ ਹੋਰ ਕੀ ਕੰਮ ਕਰਨਾ ਵਾ। ਆਦਾ
ਬਸ ਇਹੋ ਕਿ ਬਲੌਗ ਸਿਖਾਏ ਆ ਨਾ ਉਹਨੂੰ, ਕਿ ਤੁਸੀਂ ਵਲੌਗਾਂ 'ਚ ਆਇਆ ਕਰਨਾ ਵਾ, ਹਾਈ ਗਾਇਸ ਕਹਿਣਾ ਵਾ, ਮੈਂ ਅੱਜ ਤੁਹਾਡੇ ਲਈ ਬਹੁਤ ਵਧੀਆ ਚੀਜ਼ਾਂ ਲੈ ਕੇ ਆ ਰਹੀ ਹਾਂ, ਹਾਈ ਗਾਇਸ ਅੱਜ ਮੁਕਾਬਲਾ ਆਪਾਂ ਕਰਾਂਗੇ ਨਿਊਟਲ ਚੈਲੰਜ, ਐਦਾਂ ਦੇ ਚੈਲੰਜ ਕਰਨੇ ਸਿਖਾਈ ਹੋ ਕਿ ਖਾਈ ਜਾ ਬਸ ਤੂੰ।
ਤੇ ਉਹ ਮੁੰਡੇ ਨੇ ਕਿਹਾ ਹੋਣਾ ਵਾ ਕਿ ਵਲੋਗਾਂ ਵਿੱਚ ਕਿ ਮਾੜਾ ਮੋਟਾ ਜਦੋਂ ਸਾਡਾ vlog ਸ਼ੁਰੂ ਹੁੰਦਿਆ ਹੁੰਦਾ ਵਾ, ਮਾੜਾ ਮੋਟਾ ਹੱਥ ਹੁੱਥ ਲਾ ਲਿਆ ਕਰੀ, ਮਾੜਾ ਹਨਾ, ਮਾੜਾ ਜਿਹਾ ਛਿੱਲ ਲਿਆ ਕਰੀ ਕੋਈ ਚਾਹ ਸਮਾਨ ਸਮੂਨ। ਘਰ ਦਾ ਮੈਂ ਹੀ ਕਰਿਆ ਕਰਨਾ ਵਾ, ਤੂੰ ਨੇ ਬਸ ਮਾੜਾ ਜਿਹਾ ਮਾਂ ਨਾਲ ਬਹਿਣਾ ਹੀ ਕਰਨਾ ਵਾ ਬੈੱਡ ਤੇ, ਹੈਂ।
ਤੇ ਬਾਕੀ ਉਹਨੇ ਕਹਿ ਤਾ ਨਾ ਨਾਲ ਹੀ, ਕਹਿੰਦਾ ਨਾ ਗੱਲ ਸੁਣ, ਮੇਰੀ ਸੁਣ ਲੈ ਗੱਲ, ਜੇ ਤਾਂ ਤੂੰ ਕਹਿੰਦੀ ਨਾ ਕਿ ਘਰ ਦਾ ਕੰਮ ਮੈਂ ਕਰਾਂ ਤੇ ਤੈਨੂੰ ਵਲੌਗ ਬਣਾਉਣੇ ਪੈਣੇ ਈ ਓ। ਜੇ ਵਲੌਗ ਸਾਡੇ ਬਣਨਗੇ, ਇਨਕਮਿੰਗ ਆਊਗੀ, ਫਿਰ ਮੈਨੂੰ ਤਾਂ ਕੰਮ ਤੇ ਜਾਣ ਦੀ ਲੋੜ ਵੀ ਨਹੀਂ ਤੇ ਮੈਂ ਚੁੱਪ ਕਰਕੇ ਸਬਜ਼ੀ ਸੁਬਜ਼ੀ ਬਣਾ ਲਿਆ ਕਰੂੰਗਾ ਤੇ ਤੁਸੀਂ ਬਸ ਜੀ ਜ਼ੁਲਫਾਂ ਸਵਾਰ ਲਿਆ ਕਰਿਓ, ਮੇਕਅਪ ਕਰ ਲਿਆ ਕਰਿਓ ਤੇ ਫਿਰ ਤੁਸੀਂ ਵਲੌਗ ਬਣਾਈ ਜਾਇਓ ਤੇ ਮੈਂ ਘਰ ਦੀਆਂ ਸਬਜ਼ੀਆਂ।
ਮਿਰਚ ਤੋਂ ਬਿਨਾਂ ਕੀ ਆ, ਮਿਰਚ ਤਾਂ ਜਿੰਦ ਜਾਨ।
ਮੈਂ ਖਾ ਲਈ।
ਕੋਈ ਨਹੀਂ, ਮਿਰਚ ਇੰਨੀ ਨਹੀਂ ਵੱਧਦੀ, ਇਹਦਾ ਸਾਰੀ ਦੀ ਸਾਰੀ ਪਾ ਲਾਂਗੇ ਨਾ ਆਪਾਂ ਇੱਕ ਪੈਕਟ ਵੀ, ਉਹ ਵੀ ਘੱਟ ਜੂਗੀ।
ਆ ਵੇਖਿਆ ਨਾ ਹਲਵਾਈ ਸਾਹਿਬ ਹੋਣੀ ਕੀ ਕਾਂਡੇ ਆ, ਤਿੰਨ ਚਾਰ ਮਿਰਚਾਂ ਦੇ ਚੁੰਮਚ ਸੁੱਟਤੇ ਆ ਲਾਲ ਦੇ, ਤੇ ਜਦੋਂ ਸਵੇਰੇ ਜਾਣਾ ਨਾ ਫਲੈਸ਼ 'ਚ, ਹਾਂਜੀ ਆਏ ਨਹੀਂ ਜੇ, ਉਹ ਆ ਗਿਆ ਆ ਗਿਆ, ਉਹ ਸਾਲੀਆਂ ਮਿਰਚਾਂ ਹੀ ਲੱਗੀ ਜਾਣ ਡੀਆਂ ਈ ਓ। ਆਇਓ ਬਾਹਰ ਛੇਤੀ ਕਰਿਓ। ਨਹੀਂ ਨਹੀਂ ਆ ਗਿਆ ਵਾਂ, ਮਿਰਚਾਂ ਲੱਗੀ ਜਾਣ ਡੀਆਂ। ਉਹ ਭੂਤਨੀ ਦੇ ਚਾਰ ਪੰਜ ਚਮਚੇ ਸੁੱਟ ਤੇ ਤੂੰ ਮਿਰਚਾਂ ਦੇ, ਉਹਨਾਂ ਤੇ ਤੂੰ ਲੂਣ ਨਹੀਂ ਪਾਇਆ ਜਿੰਨੇ ਤੂੰ ਮਿਰਚਾਂ ਪਾਤੀਆਂ। ਉਹ ਗੱਲ ਸਵੇਰੇ ਫਲੈਸ਼ ਚੋਂ ਨਿਕਲਣ ਨੂੰ ਜੀ ਕਰਨਾ ਹੀ ਨਹੀਂ ਆ ਤੇਰਾ ਬਾਹਰ। ਤੂੰ ਕਹਿਣਾ ਕਿ ਮੈਨੂੰ ਉੱਥੇ ਬਸ ਬੈਠਾ ਰਹੋ, ਮੈਨੂੰ ਬਰਫ਼ ਦੀ ਢੇਲੀ ਦੇ ਦੋ, ਫੇਰ ਤੇਰੇ ਠੰਡ ਪੈਣੀ ਜਾ ਕੇ।
ਤੇ ਬਾਅਦ 'ਚ ਇਹਦੇ ਵਿੱਚ ਅੱਗੇ ਗੱਲ ਨੂੰ ਪਛਤਾਉਣਾ ਵਾ ਕਿ ਹਾਂ ਹਾਏ, ਉਹ ਕਿਹੜੇ ਵਲੋਗਾਂ ਦੇ ਚੱਕਰਾਂ 'ਚ ਆਪਣਾ ਨੁਕਸਾਨ ਕਰਾ ਲਿਆ ਹੈ, ਐਵੇਂ ਜਾਣ ਕੇ vlog ਬਣਾ ਲਿਆ, ਇਹਨੂੰ ਚੰਗਾ ਤੇ ਉਹਦਾ ਬੰਦਾ ਸਹੀ ਸੀ, ਪਰ ਇਹਨੇ ਬਾਅਦ 'ਚ ਪਛਤਾਉਣਾ ਵਾ।
ਇਹਦੇ ਮੇਰਾ ਵੀਰ ਗੱਲ ਸੁਣ ਲਓ, ਜਿੰਨੇ ਵੀ ਇਹਦੇ ਯਾਰ ਵਲੌਗ ਵੇਂਹਦੇ ਨੇ, ਪਰ ਇਹਦੇ ਕਹਿਣ ਤੇ ਕਿਤੇ ਪਕੌੜੇ ਕੱਢ ਕੇ ਇੰਨੀਆਂ ਮਿਰਚਾਂ ਨਾ ਪਾ ਲਿਓ, ਇਹਦੇ ਹਾਲ ਮਾੜਾ ਹੀ ਹੁੰਦਾ ਹੁੰਦਾ, ਤੁਹਾਨੂੰ ਪਤਾ ਹੀ ਆ, ਮਿਰਚਾਂ ਬਹੁਤ ਲੱਗਣੀਆਂ ਜੀ।
ਚਲੋ ਕੋਈ ਨੀ, ਜ਼ਿਆਦਾ ਵੇਸਣ ਤਾਂ ਫਿਰ ਕੱਚਾ ਕੱਚਾ ਹੀ ਰਹਿ ਜਾਂਦਾ।
ਉਹ ਭੂਤਨੀ ਦਿਆ ਪਹਿਲਾਂ ਆਪ ਸਿੱਖ ਲੈਂਦਾ, ਓਏ ਇੰਨੇ ਜਾਣੇ ਦਾ ਫੁੱਦੂ ਖਿੱਚਤਾ।
समझ रहे हो? समझ रहे हो आप? समझ रहे हो ना?
ਉਹ ਕਿਲੋ ਕਈਆਂ ਦਾ ਵੇਸਣ ਖਰਾਬ ਹੋ ਗਿਆ ਨਾ, 2 ਕਿਲੋ ਆਲੂ ਖਰਾਬ ਹੋ ਗਏ ਆ, ਉਹ ਵੀ ਤੇਰੇ ਚੱਕਰਾਂ 'ਚ। ਉਹ ਤੈਨੂੰ ਤੇ ਆਪ ਨੂੰ ਨਹੀਂ ਜਾਚ, ਉਹ ਤੈਨੂੰ ਫਿਰ ਕਿਉਂ ਤੂੰ ਡਿਆ ਪਿਆ ਲੋਕਾਂ ਨੂੰ ਜਾਚ ਸਿਖਾਉਣ? ਉਹ ਗੱਲ ਹੋ ਗਈ ਨਾ, ਕਹਿੰਦੇ ਕਿ ਜਿਹੜਾ ਮਾਸਟਰ ਆ ਕਿ ਜਿਹਨੂੰ ਆਪ ਨਹੀਂ ਪੜ੍ਹਨਾ ਆਉਂਦਾ, ਉਹ ਕਿਸੇ ਨੂੰ ਕੀ ਪੜ੍ਹਾਊਗਾ? ਉਹ ਹਿਸਾਬ ਇਹ ਆ ਤੇਰਾ ਕਿ ਤੈਨੂੰ ਆਪ ਕੋਈ ਕੰਮ ਕਰਨਾ ਆਉਂਦਾ ਨਹੀਂ, ਤੂੰ ਲੋਕਾਂ ਨੂੰ ਵੀ ਸਿਖਲਾਈ ਦੇਣ ਡਿਆ ਪਿਆ ਕਿ ਅੱਜ ਤੁਹਾਨੂੰ ਸਿਖਾਊਂਗਾ ਮੈਂ ਪਕੌੜੇ ਕੱਢਣੇ, ਕਿੱਦਾਂ ਦੇ ਪਕੌੜੇ ਨਿਕਲਦੇ ਆ। ਉਹ ਭਰਾਵਾ, ਜੇ ਪਹਿਲਾਂ ਆਪ ਸਿੱਖ, 2-4 ਦਿਨ ਕਲਾਸਾਂ ਲਾਓ, ਫੇਰ ਜਾ ਕੇ ਵੀਡੀਓ ਬਣਾਓ ਤੇ ਫੇਰ ਜਾ ਕੇ ਪਾਓ।
ਤੇ ਜੇ ਤੁਹਾਨੂੰ ਇੰਨੀ ਕਾਹਲੀ ਕੀ ਹੁੰਦੀ vlog ਪਾਉਣ ਦੀ ਹੈ? ਉਹ ਮਾੜਾ ਮੋਟਾ ਟਾਈਮ ਕੱਢ ਲਿਆ ਕਰੋ, ਜਾਂ ਸਿੱਖ ਲਿਆ ਕਰੋ ਪਹਿਲਾਂ। ਇਦਾਂ ਤੁਹਾਡੀ ਬੇਇੱਜ਼ਤੀ ਨਾ ਹੋਊਗੀ ਹੈ, ਫੇਰ ਕਹਿਣਗੇ ਕਿ ਹਾਂ ਇਹਨਾਂ ਨੂੰ ਕੁਛ ਬਣਾਉਣਾ ਆਉਂਦਾ ਵਾ। ਪਰ ਨਾ, ਆਪਾਂ ਉਹ ਨਹੀਂ ਕਰਨੇ, ਆਪਾਂ ਲੱਛਣ ਖਿਲਾਰਨੇ ਆ ਕਿ ਦੁਨੀਆ ਨੂੰ ਦੱਸਣਾ ਵਾ ਕਿ ਆਪਾਂ ਬੇਵਕੂਫ ਹੈਗੇ ਆ ਤੇ ਬੇਵਕੂਫ ਰਵਾਂਗੇ। ਇੱਕ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੇ ਆ, ਠੀਕ ਹੈ ਨਾ? ਜੋ ਉਹਨਾਂ ਪਿੰਡ ਦਾ ਪੁੰਡ ਦਾ ਹੋਊਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਹਿਸਾਬ ਕਿਤਾਬ ਉਹਦਾ ਹੁੰਦਾ। ਉਹ ਜਿਹੜਾ ਵਾ ਆਪਣਾ JAAN MAHAL, ਤੇ ਉਹਦੇ YouTube ਤੇ ਕਾਫੀ ਸਬਸਕ੍ਰਾਈਬਰ ਆ ਤੇ ਵਾਹਵਾ ਚਰਚਾ ਸੀਗੀ। ਸੋ ਉਹਦੇ ਹੁਣੇ ਥੋੜਾ ਕੁ ਟਾਈਮ ਹੋਇਆ ਵਾ ਕਿ ਪਤਾ ਲੱਗਾ ਵਾ ਕਿ ਪਾਕਿਸਤਾਨ ਨਾਲ ਦਾ ਕੋਈ ਲਿੰਕ ਸੀ, ਸੋ ਇਸ ਕਰਕੇ ਉਹ ਚੁੱਕਿਆ ਗਿਆ ਵਾ। ਤੇ ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਹੋਊਗਾ ਕਿ ਕੀ ਨਹੀਂ। ਸੋ ਉਹ ਤੇ ਕਾਫੀ ਉਹਦਾ ਟਾਈਮ ਦਾ ਪੁਰਾਣਾ ਸੀ, ਬਾਕੀ ਕੀ ਪਤਾ ਹੋ, ਰੱਬ ਹੀ ਜਾਣਦਾ ਕੀ ਹੋਇਆ ਕੀ ਨਹੀਂ।
ਤੇ ਬਾਕੀ ਯਾਰ ਵੇਖ ਲਓ ਕਿ ਉਹ ਵੀ ਪਹਿਲਾਂ ਇਹਦੇ ਵਾਂਗੂ ਬਣਾਉਂਦਾ ਹੁੰਦਾ ਸੀ, ਜਿੱਦਾਂ ਸਬਜ਼ੀਆਂ ਸੁਬਜ਼ੀਆਂ ਬਣਾਉਂਦਾ ਹੁੰਦਾ ਸੀ। ਤੇ ਫਿਰ ਉਹਨੇ ਮੇਰੇ ਹਿਸਾਬ ਨਾਲ ਜਦੋਂ ਪਾਣੀ ਪੂਣੀ ਆਇਆ ਸੀ ਪਿੱਛੇ ਜੇ, ਫਿਰ ਉਹਨੇ ਉੱਥੇ ਜਾ ਕੇ ਬਲੌਗਿੰਗ ਚਾਲੂ ਕਰਤੀ। ਉਹਦੇ ਬਲੌਗ ਕਾਫੀ ਚੜ੍ਹ ਗਏ, ਕਾਫੀ ਚੜ੍ਹ ਗਏ ਤੇ ਫਿਰ ਹੁਣ ਉਹ ਬਲੌਗ ਹੀ ਚਾਲੂ ਕਰਤੇ ਉਹਨੇ ਬਣਾਉਣੇ। ਤੇ ਵਾਹ ਵਾਹ ਵਧੀਆ ਚੱਲਣ ਡਿਆ ਸਿਸਟਮ ਮੇਰੇ ਹਿਸਾਬ ਨਾਲ। ਜਿਹੜੇ ਹਿਸਾਬ ਨਾਲ ਉਹਦੇ ਵਿਊ ਲਾਈਏ ਨਾ, ਤੇ ਲੱਖ 2 ਲੱਖ ਰੁਪਈਆ ਇਨਕਮਿੰਗ ਮਹੀਨੇ ਦੀ ਹੈਗੀ। ਪਰ ਯਾਰ ਬੰਦਾ ਮੇਰੇ ਹਿਸਾਬ ਨਾਲ ਪਤਾ ਨਹੀਂ ਕੀ ਸੋਚ ਲੈਂਦਾ ਯਾਰ। ਬੰਦੇ ਦੀ ਕਹਿੰਦੇ ਹੁੰਦੇ ਕਿ ਜਦੋਂ ਬੰਦਾ ਭੱਜਣ ਡਿਆ ਪੈਂਦਾ ਨਾ, ਇਹ ਨਹੀਂ ਸੋਚਦਾ ਕਿ ਮੈਂ ਚੱਲ ਇਹ ਚਾਲੇ ਭੱਜਦਾ ਰਵਾਂ, ਕਾਫੀ ਟਾਈਮ ਭੱਜ ਲੂੰਗਾ, ਮਤਲਬ ਕਿ ਦੌੜ ਸਾਹ ਥੋੜਾ ਜਿਹਾ ਪੱਕਾ ਰਹੂਗਾ, ਕਾਫੀ ਦੂਰ ਤੱਕ ਚੱਲ ਜੂੰਗਾ। ਪਰ ਨਹੀਂ, ਬੰਦਾ ਇਹ ਸੋਚ ਲੈਂਦਾ ਕਿ ਯਾਰ ਮੈਂ ਸਪੀਡ 'ਚ ਭੱਜ ਕੇ ਨਾ ਪਹੁੰਚਾਂ ਉੱਥੇ। ਪਰ ਇੰਨਾ ਨਹੀਂ ਪਤਾ ਹੁੰਦਾ ਕਿ ਜੇ ਸਪੀਡ 'ਚ ਭੱਜੇ ਤਾਂ ਡਿੱਗ ਗਏ ਤੇ ਮੂਧੜੇ ਮੂੰਹ ਡਿੱਗਣਾ ਵਾ। ਇਹ ਚੀਜ਼ ਹੋ ਜਾਂਦੀ ਆ ਕਿ ਇਹ ਵਕਤ ਬੰਦੇ ਦੀ ਮੱਤ ਮਾਰੀ ਜਾਂਦੀ ਆ।
ਹੁਣ ਪਤਾ ਨਹੀਂ ਹੁਣ ਆਵੇ ਕਿ ਨਾ ਆਵੇ, ਕਿਉਂਕਿ ਵੀਡੀਓ ਵਿੱਚ ਤਾਂ ਬਹੁਤ ਜ਼ਿਆਦਾ ਕੁਝ ਹੁੰਦਾ ਪਿਆ ਵਾ, ਹਨਾ? ਤੇ ਉਹੀ ਤੁਹਾਨੂੰ ਨਾਲ ਆਪਾਂ ਗੱਲ ਸ਼ੇਅਰ ਕਰਦੇ ਪਏ ਆ। ਤੋ ਚਲੋ ਹੁਣ ਅਸੀਂ ਕੀ ਕਰ ਸਕਦੇ ਆ, ਰੱਬ ਹੀ ਜਾਣਦਾ ਕੀ ਕੀਤਾ ਕੀ ਨਹੀਂ ਕੀਤਾ। ਬਾਕੀ ਥੋੜਾ ਜਿਹਾ ਕਹਿੰਦੇ ਆ ਕਿ ਬੰਦੇ ਨੂੰ ਲਾਲਚ ਤੇ ਉਦਾਂ ਵੈਸੇ ਹੋ ਹੀ ਜਾਂਦਾ, ਹਨਾ?
ਪਰ ਯਾਰ ਲਾਲਚ ਇੰਨਾ ਨਹੀਂ ਕਰਨਾ ਚਾਹੀਦਾ ਕਿ ਜਿੰਨਾ ਕੁ ਮਿਲ ਡਿਆ ਨਾ ਉਨੇ ਦਾ ਹੀ ਮਤਲਬ ਸਹੀ ਢੰਗ ਨਾਲ ਵਰਤੀ ਜਾਈਏ, ਸਹੀ ਆ। ਜਿਹੜਾ ਆਪਾਂ ਜ਼ਿਆਦਾ ਲਾਲਚ ਵਾ ਨਾ, ਜ਼ਿਆਦਾ ਲਾਲਚ ਵੀ ਸਾਨੂੰ ਮਾੜਾ ਕਰਦਾ ਵਾ, ਮਾਰਦਾ ਵਾ ਜ਼ਿਆਦਾ ਲਾਲਚ। ਜ਼ਿਆਦਾ ਲਾਲਚ ਨਹੀਂ ਕਰਨਾ ਚਾਹੀਦਾ।
ਤੇ ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸਿਓ, ਠੀਕ ਜੀ? ਸੋ ਆਪਣੀ ਇੰਨੀ ਕੁ ਵੀਡੀਓ ਕਿਵੇਂ ਲੱਗੀ? ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਬਹੁਤ ਹੀ ਜਲਦ ਅਗਲੀ ਵੀਡੀਓ ਵਿੱਚ।